ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੀ ਲਾਗਤ ਨਾਲ ਪੰਜ ਸੌ ਚਾਲੀ ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ Shri Guru Amardas thermal power plant ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ ਇਕਾਹਠ ਫੀਸਦੀ ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ ਚੌਂਤੀ ਫੀਸਦ ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
ਇਸ ਸਮੇਂ ਜੇ ਘੱਗਰ ਦੀ ਗੱਲ ਕਰੀ ਜਾਵੇ ਤਾਂ ਘੱਗਰ ਖਤਰੇ ਦੇ ਨਿਸ਼ਾਨ ਤੋਂ ਮਹਿਜ ਤਿੰਨ ਇੰਚ ਨੀਚੇ ਚੱਲ ਰਿਹਾ ਹੈਗਾ। ਲਗਾਤਾਰ ਪ੍ਰਸ਼ਾਸਨ ਇੱਥੇ ਜਿਹੜੇ ਸੈਂਡ ਬੈਗ ਨੇ ਉਹ ਭਰੇ ਜਾ ਰਹੇ ਨੇ ਵੱਡੇ ਗਿਣਤੀ ਦੇ ਵਿੱਚ। ਇੱਥੇ ਜਿਹੜਾ ਮਨਰੇਗਾ ਮਜ਼ਦੂਰਾਂ ਦੇ ਵੱਲੋਂ ਜਿਹੜਾ ਤਿਆਰੀਆਂ ਨੇ ਉਹ ਮੁਕੰਮਲ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਤੁਹਾਨੂੰ ਇਸ ਤਰਫ ਦੀ ਮੈਂ ਜੇ ਤਸਵੀਰ ਦਿਖਾਵਾਂ ਤਾਂ ਇਸ ਜਗ੍ਹਾ ਦੇ ਉੱਪਰ ਜਿਹੜਾ ਘੱਗਰ ਹੈਗਾ ਉਹ ਇੱਕਦਮ ਜਿਹੜੀ ਉਹਦੀ ਚੌੜਾਈ ਆ ਉਹ ਘਟ ਜਾਂਦੀ ਆ ਪਿੱਛੇ ਦੇ ਨਾਲੋਂ, ਤਾਂ ਇੱਕਦਮ ਇੱਥੇ ਜਿਹੜਾ ਦੋ ਸੌ ਤੋਂ ਢਾਈ ਸੌ ਫੁੱਟ ਦੀ ਜਿਹੜੀ ਚੌੜਾਈ ਹੈ ਉਹ ਰਹਿ ਜਾਂਦੀ ਹੈ ਪਿੱਛੋਂ, ਜਿਹੜਾ ਕਿ ਘੱਗਰ ਚਾਰ ਸੌ ਨੱਬੇ ਫੁੱਟ ਤੋਂ ਚੌੜਾ ਹੁੰਦਾ ਹੈਗਾ। ਤਾਂ ਇਹੀ ਉਹ ਜਗ੍ਹਾ ਹੈਗੀ ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਵੱਡਾ ਜਿਹੜਾ ਸੌ ਫੁੱਟ ਦਾ ਪਾੜ ਹੈਗਾ ਇੱਥੇ ਆ ਕੇ ਜਿਹੜਾ ਘੱਗਰ ਦੇ ਵਿੱਚ ਪਿਆ ਸੀ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਕਿਤੇ ਨਾ ਕਿਤੇ ਸਤਰਕ ਨਜ਼ਰ ਆ ਰਿਹਾ, ਕਿਉਂਕਿ ਖਤਰੇ ਦੇ ਨਿਸ਼ਾਨ ਤੇ ਲਗਾਤਾਰ ਉਫਾਨ ਦੇ ਉੱਪਰ ਘੱਗਰ ਚੱਲ ਰਿਹਾ। ਇੱਥੇ ਵੱਡੇ ਪੱਧਰ ਤੇ ਮਨਰੇਗਾ ਮਜ਼ਦੂਰ ਨੇ ਜਿਹੜੇ ਕਿ ਇਸ ਸਮੇਂ ਜਿਹੜੇ ਬੋਰੇ ਨੇ ਮਿੱਟੀ ਦੇ ਉਹ ਭਰ ਰਹੇ ਨੇ। ਪਿੰਡ ਦੇ ਲੋਕ ਸਾਡੇ ਨਾਲ, ਉਹਨਾਂ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਗੁਰਮੁਖ ਸਿੰਘ।
ਗੁਰਮੁਖ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲਗਾਤਾਰ ਘੱਗਰ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਚੱਲ ਰਿਹਾ ਹੈਗਾ, ਤਾਂ ਹੁਣ ਕਿਸ ਤਰ੍ਹਾਂ ਦੀ ਚਿੰਤਾ ਵਧੀ ਹੋਈ ਹੈਗੀ ਲੋਕਾਂ ਦੀ?
ਚਿੰਤਾ ਸਰ, ਕੱਲ੍ਹ ਸ਼ਾਮ ਤੋਂ ਲੈ ਕੇ ਪੂਰੀ ਰਾਤ ਖਤਰੇ ਦਾ ਕੰਮ ਸੀ ਤੇ ਪੂਰੀ ਰਾਤ ਪੂਰਾ ਇਲਾਕਾ ਸਾਡਾ ਅਲਰਟ ਰਿਹਾ।
ਹੂੰ
ਪ੍ਰਸ਼ਾਸਨ ਤੋਂ ਇਲਾਵਾ ਲੋਕਲ ਜ਼ਿਮੀਂਦਾਰ ਜੋ ਸਾਡੇ ਨਰੇਗਾ 'ਚ ਕੰਮ ਕਰਦੇ ਆ ਭਾਈਚਾਰ ਸਾਰੇ, ਉਹਨਾਂ ਨੇ ਵੀ ਪੂਰਾ ਸਪੋਰਟ ਕੀਤੀ।
ਹੂੰ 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 ਹੂੰ
ਪਰ ਪ੍ਰਸ਼ਾਸਨ ਨਾਲੋਂ ਵੱਧ ਕੇ ਜਾਣਕਾਰੀ ਲੋਕਲ ਜ਼ਿਮੀਂਦਾਰਾਂ ਨੂੰ ਹੁੰਦੀ ਆ।
ਹੂੰ ਹੂੰ
ਉਹ ਕੱਲ੍ਹ ਸ਼ਾਮ ਤੋਂ ਪੂਰੇ ਅਲਰਟ ਨੇ।
ਹੂੰ
ਹੁਣ ਵੀ ਖਤਰੇ ਦਾ ਖਤਰੇ ਦੇ ਨਿਸ਼ਾਨ ਤੋਂ ਕੰਮ ਚੱਲ ਰਿਹਾ ਪੂਰਾ, ਪਰ ਹੁਣ ਵੀ ਪੂਰਾ ਇਲਾਕਾ ਅਲਰਟ ਹੈ ਸਾਡਾ ਤੇ ਪ੍ਰਸ਼ਾਸਨ ਵੀ, ਡੀਸੀ ਸਾਹਿਬ ਵੀ ਹੁਣ ਇੱਥੇ ਰਾਊਂਡ ਕਰਕੇ ਗਏ ਨੇ ਤੇ ਉਹ ਵੀ ਪੂਰੀਆਂ ਹਦਾਇਤਾਂ ਦੇ ਕੇ ਗਏ ਨੇ ਪ੍ਰਸ਼ਾਸਨ ਨੂੰ।
ਹੂੰ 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 ਹੂੰ
ਪਰ ਅਜੇ ਤੱਕ ਤਾਂ ਕੰਟਰੋਲ 'ਚ ਹੈ, ਕਿਤੇ ਵੀ ਬਰੀਚ ਨਹੀਂ ਹੋਈ।
ਹੂੰ
ਜੇ ਗੱਲ ਕਰੀਏ ਆਪਾਂ ਦੋ ਹਜ਼ਾਰ ਤੇਈ ਦੀ, ਤਾਂ ਇੱਥੇ ਫਸਟ ਪੁਆਇੰਟ ਦੋ ਹਜ਼ਾਰ ਤੇਈ 'ਚ ਇੱਥੇ ਪਿੰਡ ਮਕਰੋੜ ਸਾਹਿਬ ਤੋਂ ਹੋਇਆ ਸੀ।
ਹੂੰ ਹੂੰ
ਉਸ ਤੋਂ ਬਾਅਦ ਅੱਗੇ ਫੁੱਲਦ ਹੋਇਆ ਤੇ ਉਸ ਤੋਂ ਬਾਅਦ ਤਾਂ ਸਥਿਤੀ ਕੰਟਰੋਲ 'ਚ ਨਹੀਂ ਰਹੀ।
ਹੂੰ ਪਰ ਜਿਵੇਂ ਠੀਕਰੀ ਪਹਿਰਿਆਂ ਦੀ ਉਹਨਾਂ ਨੇ ਗੱਲ ਕੀਤੀ ਹੈਗੀ ਡਿਪਟੀ ਕਮਿਸ਼ਨਰ ਸੰਗਰੂਰ ਨੇ ਵੀ ਉਹ ਵੀ ਲਗਾਏ ਜਾ ਰਹੇ ਨੇ, ਹਰ ਤਰ੍ਹਾਂ ਨਾਲ ਜਿਹੜਾ ਮੁਸਤੈਦੀ ਆ ਉਹ ਵਰਤੀ ਜਾ ਰਹੀ ਹੈ। ਕੀ ਲੱਗਦਾ ਕਿ ਕੋਈ ਸ਼ਰਾਰਤੀ ਅਨਸਰ ਵੀ ਕਈ ਵਾਰੀ ਜਿੱਥੋਂ ਕੋਈ ਮਾੜੀ ਮੋਟੀ ਬਰੀਚਿੰਗ ਹੁੰਦੀ ਹੈ ਉੱਥੋਂ ਕਈ ਵਾਰੀ ਕੋਈ ਨੁਕਸਾਨ ਕਰ ਜਾਂਦਾ ਇਸ ਤਰ੍ਹਾਂ ਦਾ?
ਹਾਂਜੀ ਬਿਲਕੁਲ ਜੀ, ਅਲਰਟ ਰਹਿਣ 'ਚ ਤੇ ਫਾਇਦੇ ਇਹੀ ਹੈ ਸਾਨੂੰ ਵੀ ਕੋਈ, ਕਿਉਂਕਿ ਕੰਮ ਹਰੇਕ ਬੰਦਾ ਕਰ ਰਿਹਾ, ਪਰ ਸਾਨੂੰ ਚੌਕਸੀ ਨਾਲ ਰਹਿਣਾ ਪੈਣਾ।
ਹੂੰ
ਕਈ ਵਾਰੀ ਕੋਈ ਦੂ- ਦੂਜੇ ਇਲਾਕੇ ਦਾ ਬੰਦਾ ਆ ਕੇ ਸਾਡੇ ਇੱਥੇ ਬਰੀਚ ਕਰ ਜੇ ਤਾਂ ਫਿਰ ਉਹਦਾ ਖਮਿਆਜਾ ਸਾਨੂੰ ਇਲਾਕੇ ਨੂੰ ਭੁਗਤਣਾ ਪੈਣਾ।
ਹੂੰ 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 ਹੂੰ
ਇਸ ਲਈ ਪੂਰਾ ਪ੍ਰਸ਼ਾਸਨ ਅਲਰਟ ਹੈ ਤੇ ਜ਼ਿਮੀਂਦਾਰ ਅਲਰਟ ਨੇ ਤੇ ਉਹਨਾਂ ਨੂੰ ਫੁੱਲ ਐਡਮਿਨਿਸਟ੍ਰੇਟਰ ਵੱਲੋਂ ਪੂਰਾ sand bag, trolley, J C B, Poclain already ਇੱਥੇ ਕੰਟਰੋਲ 'ਚ ਨੇ, ਸਭ ਇੱਥੇ ਪ੍ਰਬੰਧ ਕੀਤੇ ਹੋਏ ਨੇ।
ਹੂੰ ਹੂੰ ਬਿਲਕੁਲ ਬਾਈ ਜੀ, ਕਿਵੇਂ ਦੇਖਦੇ ਹੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਟੁੱਟਿਆ ਸੀਗਾ ਤਾਂ ਪੂਰੇ ਘੱਗਰ ਦੇ ਕਿਨਾਰੇ ਖਿੰਡ ਗਏ ਸੀ, ਤਾਂ ਉਦੋਂ ਨਾਲੋਂ ਹੁਣ 'ਚ ਕਿੰਨਾ ਕੁ ਫਰਕ ਲੱਗਦਾ? ਜਿਵੇਂ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਹੈਗਾ ਕਿ ਹਰ ਤਰ੍ਹਾਂ ਦੀ ਤਿਆਰੀ ਉਹਨਾਂ ਵੱਲੋਂ ਕੀਤੀ ਹੋਈ ਹੈ।
ਬਾਈ ਜੀ, ਦੋ ਹਜ਼ਾਰ ਤੇਈ ਨਾਲੋਂ ਜਿਹੜਾ ਅੱਜ ਦਾ ਫਰਕ ਆ, ਉਹ ਤੋਂ ਬਾਅਦ ਸਰਕਾਰ ਨੇ ਐਕਸ਼ਨ ਲਿਆ ਇੱਥੇ ਬਹੁਤ ਵੱਡਾ, ਤੇ ਲੈ ਕੇ ਮਕੋਟ ਸਾਹਿਬ ਤੋਂ ਜਿਹੜਾ ਇਹ ਪਿੱਛੇ ਜਿਹੜਾ ਪੰਜ ਸੌ ਅਠਾਨਵੇਂ ਫੁੱਟ ਆ ਤੇ ਅੱਗੇ ਆ ਕੇ ਇੱਕ ਸੌ ਅਠਾਨਵੇਂ ਫੁੱਟ ਆ, ਉਹਦਾ ਫਰਕ ਇਹ ਪਿਆ ਵੀ ਪਿੱਛੇ ਜਿਹੜੀ ਮਿੱਟੀ ਲੱਗੀ ਆ ਪੰਜ ਪੰਜ ਛੇ ਛੇ ਫੁੱਟ, ਸੋਲਾਂ ਫੁੱਟ ਚੌੜਾ ਕਰ ਦਿੱਤਾ ਗਿਆ ਸੀ।
ਹੂੰ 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 ਹੂੰ
ਕਾਫੀ ਗੌਰਮੈਂਟ ਨੇ ਧਿਆਨ ਦਿੱਤਾ ਸੀ, ਸਾਡੇ ਜਿਹੜੇ ਮੰਤਰੀ ਨੇ, ਕਿਉਂਕਿ ਇਹਦੇ ਨਾਲ ਰਿਲੇਟਡ ਨੇ ਇਸ ਮਹਿਕਮੇ ਨਾਲ, ਤੇ ਉਹਨਾਂ ਨੇ ਇੰਨਾ ਕੁ ਧਿਆਨ ਦਿੱਤਾ ਸੀ ਵੀ ਇੰਨਾ ਕੁ ਪੈਸਾ ਲੱਗ ਗਿਆ ਸੀ ਮੂਨਕ ਤੱਕ, ਕੜੈਲ ਤੱਕ, ਵੀ ਜਿਹੜਾ ਸੋਲਾਂ ਸੋਲਾਂ ਫੁੱਟ ਇਹ ਦੋਨੋਂ ਪਾਸੇ ਮਿੱਟੀ ਪਾ ਦਿੱਤੀ ਗਈ ਸੀ।
ਹੂੰ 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 ਹੂੰ
ਉਹਦੇ ਕਰਕੇ ਅੱਜ ਜਿੰਨਾ ਪਾਣੀ ਆ, ਜੇ ਇਸ ਟਾਈਮ ਜਿੰਨਾ ਪਾਣੀ ਚੱਲ ਰਿਹਾ, ਅੱਜ ਹਫ਼ਤਾ ਹੋ ਗਿਆ ਇੰਨਾ ਪਾਣੀ ਚੱਲਦੇ ਨੂੰ, ਜੇ ਕਿਤੇ ਉਹ ਸਥਿਤੀ ਤੇਈ ਵਾਲੀ ਹੁੰਦੀ ਤਾਂ ਹੁਣ ਨੂੰ ਕਿਤੇ ਨਾ ਕਿਤੇ ਪਾਣੀ ਟੁੱਟ ਜਾਣਾ ਸੀ ਤੇ ਪਾਣੀ ਲੋਕਾਂ ਦਾ ਨੁਕਸਾਨ ਕਰਨਾ ਸੀ।
ਹੂੰ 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 ਪਰ ਫਿਕਰ ਹਾਲ ਤੱਕ ਕਿਸਾਨਾਂ ਨੂੰ ਲੱਗ ਰਿਹਾ, ਕਿਉਂਕਿ ਜਦੋਂ ਉਦੋਂ ਨੁਕਸਾਨ ਕਾਫੀ ਹੋਇਆ ਤਾਂ ਕਿਤੇ ਨਾ ਕਿਤੇ ਡਰ ਤਾਂ ਸਤਾਉਂਦਾ ਹੀ ਹੈ ਕਿ ਜਦੋਂ ਦੁਬਾਰੇ ਉਹ ਲੈਵਲ ਦੇਖਦੇ ਆ ਖਤਰੇ ਦੇ ਨਿਸ਼ਾਨ ਦਾ।
ਬਾਈ ਫਿਕਰ ਤਾਂ ਹੈਗਾ ਹੀ ਆ, ਚਾਰ ਚਾਰ ਪੰਜ ਪੰਜ ਫੁੱਟ ਹੁਣ ਵੀ ਲੋਕਾਂ ਦੀ ਜ਼ਮੀਨ ਨਾਲੋਂ ਇਹ ਪਾਣੀ ਉੱਚਾ ਚੱਲ ਰਿਹਾ ਇਸ ਟਾਈਮ, ਤੇ ਉੱਚਾ ਚੱਲਣ ਦਾ ਖਤਰਾ ਇਹ ਆ ਵੀ ਕਈ ਵਾਰ ਕਈ ਜ਼ਿਮੀਂਦਾਰ ਇਹ ਪਤਾ ਨਹੀਂ ਲੱਗਦਾ, ਕਈ ਵਾਰ ਪਾਈਪ ਦੱਬਦੇ ਨੇ ਪਾਣੀ ਕਰਕੇ, ਵੀ ਉਹ ਪਾਣੀ ਖੇਤ ਨੂੰ ਲਾਉਣ ਵਾਸਤੇ ਜਦੋਂ ਥੋੜ੍ਹਾ ਹੁੰਦਾ ਉਹ ਉਹ ਪੈਪ 'ਚ ਜ- ਰਹਿ ਜਾਂਦੀ ਆ, ਮ- ਮਿੱਟੀ ਪੋਲੀ ਹੋ ਜਾਂਦੀ ਆ, ਉੱਥੋਂ ਟੁੱਟਣ ਦਾ ਖਤਰਾ ਹੁੰਦਾ, ਉਹ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ, ਉਦੋਂ ਹੀ ਪਤਾ ਲੱਗਦਾ ਜਦੋਂ ਕਿਤੇ ਪਾਣੀ ਟੁੱਟਦਾ।
ਹੂੰ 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 ਹੂੰ
ਹੁਣ ਕਈ ਜਗ੍ਹਾ ਤੇ ਹੋ ਰਿਹਾ ਵੀ ਉਹ ਪਾਣੀ ਉੱਚਾ ਕਰਕੇ ਕਿਤੇ ਮਾੜਾ ਮੋਟਾ ਖੱਡਾਂ ਖੁੱਡਾਂ ਕਰਕੇ ਉਹ ਰਸੀ ਜਾਂਦਾ ਪਾਣੀ, ਪਰ ਲੋਕ ਜਿਹੜੇ ਜ਼ਿਮੀਂਦਾਰ ਨੇ, ਕਈ ਕਈ ਪਿੰਡਾਂ ਦੇ ਜਿਹੜੇ ਰਿਲੇਟਡ ਨੇ ਇੱਥੇ, ਉਹ ਬੈਠੇ ਨੇ, ਉਹ ਦੇਖ ਰਹੇ ਨੇ। ਪੁਆਇੰਟ ਤੇ ਪੁਆਇੰਟ ਸੌ ਸੌ ਬੰਦਾ ਬੈਠਾ ਸਾਡਾ, ਤੇ ਮਨਰੇਗਾ ਦਾ ਸਾਡੇ ਬਹੁਤ ਜ਼ਿਆਦਾ ਅ, ਸਹਿਯੋਗ ਆ ਆਲੇ ਦੁਆਲੇ ਦੇ ਪਿੰਡਾਂ ਦਾ, ਜਿਹੜੇ ਇੱਥੇ ਦੇਖੋ ਹਜ਼ਾਰਾਂ ਕੱਟਾ ਇੱਥੇ ਭਰਿਆ ਪਿਆ ਮਿੱਟੀ ਦਾ, ਜਦੋਂ ਵੀ ਜਿੱਥੇ ਵੀ ਲੋੜ ਹੁੰਦੀ ਹੈ ਟਰੈਲੀ ਭਰ ਕੇ ਉੱਥੇ ਪਹੁੰਚ ਜਾਂਦਾ, ਤੇ ਬੜੀ ਮੁਸਤੈਦੀ ਨਾਲ ਲੋਕ ਖੜੇ ਨੇ। ਅੱਜ ਸਾਡੇ ਇੱਥੇ ਗੋਇਲ ਸਾਹਿਬ ਤੇ ਅਰੋੜਾ ਸਾਹਿਬ ਵੀ ਆ ਕੇ ਗਏ ਨੇ, ਉਹ ਵੀ ਦੇਖ ਕੇ ਗਏ ਨੇ, ਲੋਕਾਂ ਨੂੰ ਮਜ਼ਬੂਤੀ ਨਾਲ ਰਹਿਣ ਦਾ ਵੀ ਕਹਿ ਕੇ ਗਏ ਨੇ। ਡੀ ਸਾਹਿਬ ਆਏ ਨੇ, ਸਾਰਿਆਂ ਨੇ। ਚਲੋ ਪ੍ਰਸ਼ਾਸਨ ਦਾ ਇਹ ਹੁੰਦਾ ਵੀ ਪਿੱਛੇ ਖੜਿਆ, ਪਿੱਠ ਤੇ ਖੜਾ, ਉਹਦਾ ਥੋੜਾ ਲੋਕਾਂ ਨੂੰ ਮਹਿਸੂਸ ਹੁੰਦਾ ਵੀ ਸਾਡੇ ਨਾਲ ਸਰਕਾਰ ਖੜੀ ਆ ਤੇ ਸਾਡੇ ਨਾਲ ਪ੍ਰਸ਼ਾਸਨ ਖੜਾ, ਉਹ ਤੇ ਹੌਸਲਾ ਹੋ ਜਾਂਦਾ ਜ਼ਿਮੀਂਦਾਰ ਨੂੰ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੋਣਾ, ਜਿਹੜੀ ਚੀਜ਼ ਦੀ ਲੋੜ ਆ ਐਸਡੀਐਮ ਸਾਹਿਬ ਨੇ ਸਾਡੇ ਉਹ ਪ੍ਰੋਵਾਈਡ ਕਰਾਉਂਦੇ ਨੇ ਇੱਥੇ।
ਬਿਲਕੁਲ, ਹਰ ਇੱਕ ਚੀਜ਼ ਹੈ ਜਿਹੜੀ ਉਹ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਔਰ ਇਹ ਲੱਖ ਦੇ ਕਰੀਬ ਜਿਹੜਾ ਦੱਸਿਆ ਜਾ ਰਿਹਾ ਕਿ ਸੈਂਡ ਬੈਗ ਜਿਹੜੇ ਦਿੱਤੇ ਗਏ ਨੇ, ਜੰਬੋ ਜਿਹੜੇ ਵੱਡੇ ਬੈਗ ਨੇ ਉਹ ਤਿਆਰ ਕੀਤੇ ਗਏ ਨੇ, ਤਾਂ ਜੋ ਜੇ ਕੋਈ ਅਣਸੁਖਾਵੀਂ ਸਥਿਤੀ ਬਣਦੀ ਹੈ ਤਾਂ ਇਹਨੂੰ ਜੇਸੀਬੀ ਦੀ ਮਦਦ ਦੇ ਨਾਲ ਜੇ ਕੋਈ ਪਾੜ ਪੈਂਦਾ ਤਾਂ ਉਸ ਦੇ ਵਿੱਚ ਜਲਦ ਤੋਂ ਜਲਦ ਲਗਾਇਆ ਜਾ ਸਕੇ, ਕਿਉਂਕਿ ਦੋ ਹਜ਼ਾਰ ਤੇਈ ਦੀ ਜਿਹੜੀ ਜਦੋਂ ਟੁੱਟਿਆ ਸੀ ਘੱਗਰ ਹੈ ਤਾਂ ਉਦੋਂ ਵੱਡੇ ਪੱਧਰ ਤੇ ਜਿਹੜੇ ਜਿਹੜੇ ਸਤਵੰਜਾ ਜਗ੍ਹਾ ਤੋਂ ਜਿਹੜਾ ਕਿਨਾਰੇ ਸੀਗੇ ਉਹ ਟੁੱਟ ਗਏ ਸੀਗੇ, ਤਾਂ ਉਸੇ ਨੂੰ ਦੇਖਦੇ ਹੋਏ ਹੁਣ ਲਗਾਤਾਰ ਘੱਗਰ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਦੇ ਉੱਪਰ ਚੱਲ ਰਿਹਾ, ਕਿਉਂਕਿ ਜੇ ਖਤਰੇ ਦੇ ਨਿਸ਼ਾਨ ਦੀ ਗੱਲ ਕਰੀਏ ਤਾਂ ਸੱਤ ਸੌ ਅੜਤਾਲੀ ਪੁਆਇੰਟ ਹੈ, ਸਿਰਫ ਤਿੰਨ ਇੰਚ ਜਿਹੜਾ ਫਰਕ ਹੈਗਾ ਉਹ ਖਤਰੇ ਦੇ ਨਿਸ਼ਾਨ ਤੋਂ ਹੈ, ਪਰ ਹੋਰ ਪਾਣੀ ਵਧਣ ਦੀ ਉਮੀਦ ਹੈ ਕਿਉਂਕਿ ਸੁਖਨਾ ਲੇਕ ਦੇ ਗੇਟ ਨੇ ਜਿਹੜੇ ਉਹ ਖੋਲ੍ਹੇ ਗਏ ਨੇ, ਜਿਸ ਦੇ ਨਾਲ ਆਉਣ ਵਾਲੇ ਜਿਹੜੇ ਅੜਤਾਲੀ ਘੰਟੇ ਨੇ ਅਸੀਂ ਕਹਿ ਲਈਏ ਤਾਂ ਉਹ ਕਿਤੇ ਨਾ ਕਿਤੇ ਜਿਹੜੇ ਖਤਰੇ ਵਾਲੇ ਬਣੇ ਹੋਏ ਨੇਗੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਵੱਡੇ ਪੱਧਰ ਤੇ ਮਨਰੇਗਾ ਆ ਗਈ ਜਿਹੜੀ ਉਹ ਵੱਖ-ਵੱਖ ਕਿਨਾਰਿਆਂ ਤੇ ਜਿੱਥੇ ਜਿੱਥੇ ਵੀ ਕਿਨਾਰੇ ਕਮਜ਼ੋਰ ਨੇ, ਇਸ ਜਗ੍ਹਾ ਦੇ ਉੱਪਰ ਇਹ ਮਕਰੋੜ ਸਾਹਿਬ ਪਿੰਡ ਹੈ ਜਿੱਥੋਂ ਸੈਂਡ ਬੈਗ ਤਿਆਰ ਕੀਤੇ ਜਾਂਦੇ ਨੇ ਤੇ ਇਸ ਤੋਂ ਬਾਅਦ ਇਸ ਨੂੰ ਟਰਾਲੀਆਂ ਦੇ ਵਿੱਚ ਭਰ ਕੇ ਜਿੱਥੇ ਜਿੱਥੇ ਵੀ ਘੱਗਰ ਦੇ ਕਿਨਾਰੇ ਕਮਜ਼ੋਰ ਨੇ ਉੱਥੇ ਲਿਜਾਇਆ ਜਾ ਰਿਹਾ ਹੈਗਾ, ਕਿਉਂਕਿ ਅਗਲਾ ਜਿਹੜਾ ਸਮਾਂ ਹੈਗਾ ਉਹ ਇਸੇ ਜਗ੍ਹਾ ਤੋਂ ਜਿਹੜਾ ਕਿਤੇ ਨਾ ਕਿਤੇ ਨਾਜ਼ੁਕ ਬਣਿਆ ਹੋਇਆ ਹੈ, ਜਿੱਥੋਂ ਹਰ ਸਾਲ ਜਿਹੜਾ ਘੱਗਰ ਆ ਕਿਤੇ ਨਾ ਕਿਤੇ ਟੁੱਟ ਜਾਂਦਾ ਹੈਗਾ। ਇਸ ਸਮੇਂ ਜੇ ਘੱਗਰ ਦੀ ਗੱਲ ਕਰੀ ਜਾਵੇ ਤਾਂ ਘੱਗਰ ਖਤਰੇ ਦੇ ਨਿਸ਼ਾਨ ਤੋਂ ਮਹਿਜ ਤਿੰਨ ਇੰਚ ਨੀਚੇ ਚੱਲ ਰਿਹਾ ਹੈਗਾ। ਲਗਾਤਾਰ ਪ੍ਰਸ਼ਾਸਨ ਇੱਥੇ ਜਿਹੜੇ ਸੈਂਡ ਬੈਗ ਨੇ ਉਹ ਭਰੇ ਜਾ ਰਹੇ ਨੇ। ਵੱਡੇ ਗਿਣਤੀ ਦੇ ਵਿੱਚ ਇੱਥੇ ਜਿਹੜਾ ਮਨਰੇਗਾ ਮਜ਼ਦੂਰਾਂ ਦੇ ਵੱਲੋਂ ਜਿਹੜਾ ਤਿਆਰੀਆਂ ਨੇ ਉਹ ਮੁਕੰਮਲ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਤੁਹਾਨੂੰ ਇਸ ਤਰਫ ਦੀ ਮੈਂ ਜੇ ਤਸਵੀਰ ਦਿਖਾਵਾਂ ਤਾਂ ਇਸ ਜਗ੍ਹਾ ਦੇ ਉੱਪਰ ਜਿਹੜਾ ਘੱਗਰ ਹੈਗਾ ਉਹ ਇੱਕਦਮ ਜਿਹੜੀ ਉਹਦੀ ਚੌੜਾਈ ਆ ਉਹ ਘਟ ਜਾਂਦੀ ਹੈ ਪਿੱਛੇ ਦੇ ਨਾਲੋਂ, ਤਾਂ ਇੱਕਦਮ ਇੱਥੇ ਜਿਹੜਾ ਦੋ ਸੌ ਤੋਂ ਢਾਈ ਸੌ ਫੁੱਟ ਦੀ ਜਿਹੜੀ ਚੌੜਾਈ ਹੈ ਉਹ ਰਹਿ ਜਾਂਦੀ ਹੈ ਪਿੱਛੋਂ।
ਜਿਹੜਾ ਕਿ ਘੱਗਰ ਚਾਰ ਸੌ ਨੱਬੇ ਫੁੱਟ ਤੋਂ ਚੌੜਾ ਹੁੰਦਾ ਹੈਗਾ। ਤਾਂ ਇਹੀ ਉਹ ਜਗ੍ਹਾ ਹੈਗੀ ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਵੱਡਾ ਜਿਹੜਾ ਸੌ ਫੁੱਟ ਦਾ ਪਾੜ ਹੈਗਾ ਇੱਥੇ ਆ ਕੇ ਜਿਹੜਾ ਘੱਗਰ ਦੇ ਵਿੱਚ ਪਿਆ ਸੀ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਕਿਤੇ ਨਾ ਕਿਤੇ ਸਤਰਕ ਨਜ਼ਰ ਆ ਰਿਹਾ, ਕਿਉਂਕਿ ਖਤਰੇ ਦੇ ਨਿਸ਼ਾਨ ਤੇ ਲਗਾਤਾਰ ਉਫਾਨ ਦੇ ਉੱਪਰ ਘੱਗਰ ਚੱਲ ਰਿਹਾ। ਇੱਥੇ ਵੱਡੇ ਪੱਧਰ ਤੇ ਮਨਰੇਗਾ ਮਜ਼ਦੂਰ ਨੇ ਜਿਹੜੇ ਕਿ ਇਸ ਸਮੇਂ ਜਿਹੜੇ ਬੋਰੇ ਨੇ ਮਿੱਟੀ ਦੇ ਉਹ ਭਰ ਰਹੇ ਨੇ। ਪਿੰਡ ਦੇ ਲੋਕ ਸਾਡੇ ਨਾਲ, ਉਹਨਾਂ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਗੁਰਮੁਖ ਸਿੰਘ।
ਗੁਰਮੁਖ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲਗਾਤਾਰ ਘੱਗਰ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਚੱਲ ਰਿਹਾ ਹੈਗਾ, ਤਾਂ ਹੁਣ ਕਿਸ ਤਰ੍ਹਾਂ ਦੀ ਚਿੰਤਾ ਵਧੀ ਹੋਈ ਹੈਗੀ ਲੋਕਾਂ ਦੀ?
ਚਿੰਤਾ ਸਰ ਕੱਲ੍ਹ ਸ਼ਾਮ ਤੋਂ ਲੈ ਕੇ ਪੂਰੀ ਰਾਤ ਖਤਰੇ ਦਾ ਕੰਮ ਸੀ ਤੇ ਪੂਰੀ ਰਾਤ ਪੂਰਾ ਇਲਾਕਾ ਸਾਡਾ ਅਲਰਟ ਰਿਹਾ।
ਹੂੰ
ਪ੍ਰਸ਼ਾਸਨ ਤੋਂ ਇਲਾਵਾ ਲੋਕਲ ਜ਼ਿਮੀਂਦਾਰ ਜੋ ਸਾਡੇ ਨਰੇਗਾ 'ਚ ਕੰਮ ਕਰਦੇ ਆ ਭਾਈਚਾਰ ਸਾਰੇ, ਉਹਨਾਂ ਨੇ ਵੀ ਪੂਰਾ ਸਪੋਰਟ ਕੀਤੀ, ਪਰ ਪ੍ਰਸ਼ਾਸਨ ਨਾਲੋਂ ਵੱਧ ਕੇ ਜਾਣਕਾਰੀ ਲੋਕਲ ਜ਼ਿਮੀਂਦਾਰਾਂ ਨੂੰ ਹੁੰਦੀ ਆ।
ਹੂੰ ਹੂੰ
ਉਹ ਕੱਲ੍ਹ ਸ਼ਾਮ ਤੋਂ ਪੂਰੇ ਅਲਰਟ ਨੇ। ਹੁਣ ਵੀ ਖਤਰੇ ਦਾ ਖਤਰੇ ਦੇ ਨਿਸ਼ਾਨ ਤੋਂ ਕੰਮ ਚੱਲ ਰਿਹਾ ਪੂਰਾ, ਪਰ ਹੁਣ ਵੀ ਪੂਰਾ ਇਲਾਕਾ ਅਲਰਟ ਹੈ ਸਾਡਾ ਤੇ ਪ੍ਰਸ਼ਾਸਨ ਵੀ, ਡੀਸੀ ਸਾਹਿਬ ਵੀ ਹੁਣ ਇੱਥੇ ਰਾਊਂਡ ਕਰਕੇ ਗਏ ਨੇ ਤੇ ਉਹ ਵੀ ਪੂਰੀਆਂ ਹਦਾਇਤਾਂ ਦੇ ਕੇ ਗਏ ਨੇ ਪ੍ਰਸ਼ਾਸਨ ਨੂੰ, ਪਰ ਅਜੇ ਤੱਕ ਤਾਂ ਕੰਟਰੋਲ 'ਚ ਹੈ, ਕਿਤੇ ਵੀ ਬਰੀਚ ਨਹੀਂ ਹੋਈ। ਜੇ ਗੱਲ ਕਰੀਏ ਆਪਾਂ ਦੋ ਹਜ਼ਾਰ ਤੇਈ ਦੀ, ਤਾਂ ਇੱਥੇ ਫਸਟ ਪੁਆਇੰਟ ਦੋ ਹਜ਼ਾਰ ਤੇਈ 'ਚ ਇੱਥੇ ਪਿੰਡ ਮਕਰੋੜ ਸਾਹਿਬ ਤੋਂ ਹੋਇਆ ਸੀ।
ਹੂੰ
ਉਸ ਤੋਂ ਬਾਅਦ ਅੱਗੇ ਫੁੱਲਦ ਹੋਇਆ ਤੇ ਉਸ ਤੋਂ ਬਾਅਦ ਤਾਂ ਸਥਿਤੀ ਕੰਟਰੋਲ 'ਚ ਨਹੀਂ ਰਹੀ।
ਪਰ ਜਿਵੇਂ ਠੀਕਰੀ ਪਹਿਰਿਆਂ ਦੀ ਉਹਨਾਂ ਨੇ ਗੱਲ ਕੀਤੀ ਹੈਗੀ ਡਿਪਟੀ ਕਮਿਸ਼ਨਰ ਸੰਗਰੂਰ ਨੇ ਵੀ ਉਹ ਵੀ ਲਗਾਏ ਜਾ ਰਹੇ ਨੇ, ਹਰ ਤਰ੍ਹਾਂ ਨਾਲ ਜਿਹੜਾ ਮੁਸਤੈਦੀ ਆ ਉਹ ਵਰਤੀ ਜਾ ਰਹੀ ਹੈ। ਕੀ ਲੱਗਦਾ ਕਿ ਕੋਈ ਸ਼ਰਾਰਤੀ ਅਨਸਰ ਵੀ ਕਈ ਵਾਰੀ ਜਿੱਥੋਂ ਕੋਈ ਮਾੜੀ ਮੋਟੀ ਬਰੀਚਿੰਗ ਹੁੰਦੀ ਆ ਉੱਥੋਂ ਕਈ ਵਾਰੀ ਕੋਈ ਨੁਕਸਾਨ ਕਰ ਜਾਂਦਾ ਇਸ ਤਰ੍ਹਾਂ ਦਾ?
ਹਾਂਜੀ ਬਿਲਕੁਲ ਜੀ, ਅਲਰਟ ਰਹਿਣ 'ਚ ਤੇ ਫਾਇਦੇ ਇਹੀ ਹੈ ਸਾਨੂੰ ਵੀ ਕੋਈ, ਕਿਉਂਕਿ ਕੰਮ ਹਰੇਕ ਬੰਦਾ ਕਰ ਰਿਹਾ, ਪਰ ਸਾਨੂੰ ਚੌਕਸੀ ਨਾਲ ਰਹਿਣਾ ਪੈਣਾ। ਕਈ ਵਾਰੀ ਕੋਈ ਦੂ- ਦੂਜੇ ਇਲਾਕੇ ਦਾ ਬੰਦਾ ਆ ਕੇ ਸਾਡੇ ਇੱਥੇ ਬਰੀਚ ਕਰ ਜੇ ਤਾਂ ਫਿਰ ਉਹਦਾ ਖਮਿਆਜਾ ਸਾਨੂੰ ਇਲਾਕੇ ਨੂੰ ਭੁਗਤਣਾ ਪੈਣਾ। ਇਸ ਲਈ ਪੂਰਾ ਪ੍ਰਸ਼ਾਸਨ ਅਲਰਟ ਹੈ ਤੇ ਜ਼ਿਮੀਂਦਾਰ ਅਲਰਟ ਨੇ ਤੇ ਉਹਨਾਂ ਨੂੰ ਫੁੱਲ ਐਡਮਿਨਿਸਟ੍ਰੇਟਰ ਵੱਲੋਂ ਪੂਰਾ sand bag, trolley, J C B, Poclain already ਇੱਥੇ ਕੰਟਰੋਲ 'ਚ ਨੇ, ਸਭ ਇੱਥੇ ਪ੍ਰਬੰਧ ਕੀਤੇ ਹੋਏ ਨੇ।
ਬਿਲਕੁਲ ਬਾਈ ਜੀ, ਕਿਵੇਂ ਦੇਖਦੇ ਹੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਟੁੱਟਿਆ ਸੀਗਾ ਤਾਂ ਪੂਰੇ ਘੱਗਰ ਦੇ ਕਿਨਾਰੇ ਖਿੰਡ ਗਏ ਸੀ, ਤਾਂ ਉਦੋਂ ਨਾਲੋਂ ਹੁਣ 'ਚ ਕਿੰਨਾ ਕੁ ਫਰਕ ਲੱਗਦਾ, ਜਿਵੇਂ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਹੈਗਾ ਕਿ ਹਰ ਤਰ੍ਹਾਂ ਦੀ ਤਿਆਰੀ ਉਹਨਾਂ ਵੱਲੋਂ ਕੀਤੀ ਹੋਈ ਹੈ?
ਬਾਈ ਜੀ, ਦੋ ਹਜ਼ਾਰ ਤੇਈ ਨਾਲੋਂ ਜਿਹੜਾ ਅੱਜ ਦਾ ਫਰਕ ਆ, ਉਹ ਤੋਂ ਬਾਅਦ ਸਰਕਾਰ ਨੇ ਐਕਸ਼ਨ ਲਿਆ ਇੱਥੇ ਬਹੁਤ ਵੱਡਾ ਤੇ ਲੈ ਕੇ ਮਕੋਟ ਸਾਹਿਬ ਤੋਂ ਜਿਹੜਾ ਇਹ ਪਿੱਛੇ ਜਿਹੜਾ ਪੰਜ ਸੌ ਅਠਾਨਵੇਂ ਫੁੱਟ ਆ ਤੇ ਅੱਗੇ ਆ ਕੇ ਇੱਕ ਸੌ ਅਠਾਨਵੇਂ ਫੁੱਟ ਆ, ਉਹਦਾ ਫਰਕ ਇਹ ਪਿਆ ਵੀ ਪਿੱਛੇ ਜਿਹੜੀ ਮਿੱਟੀ ਲੱਗੀ ਆ ਪੰਜ ਪੰਜ ਛੇ ਛੇ ਫੁੱਟ, ਸੋਲਾਂ ਫੁੱਟ ਚੌੜਾ ਕਰ ਦਿੱਤਾ ਗਿਆ ਸੀ। ਕਾਫੀ ਗੌਰਮੈਂਟ ਨੇ ਧਿਆਨ ਦਿੱਤਾ ਸੀ, ਸਾਡੇ ਜਿਹੜੇ ਮੰਤਰੀ ਨੇ, ਕਿਉਂਕਿ ਇਹਦੇ ਨਾਲ ਰਿਲੇਟਡ ਨੇ ਇਸ ਮਹਿਕਮੇ ਨਾਲ, ਤੇ ਉਹਨਾਂ ਨੇ ਇੰਨਾ ਕੁ ਧਿਆਨ ਦਿੱਤਾ ਸੀ ਵੀ ਇੰਨਾ ਕੁ ਪੈਸਾ ਲੱਗ ਗਿਆ ਸੀ ਮੂਨਕ ਤੱਕ, ਕੜੈਲ ਤੱਕ, ਵੀ ਜਿਹੜਾ ਸੋਲਾਂ ਸੋਲਾਂ ਫੁੱਟ ਇਹ ਦੋਨੋਂ ਪਾਸੇ ਮਿੱਟੀ ਪਾ ਦਿੱਤੀ ਗਈ ਸੀ। ਉਹਦੇ ਕਰਕੇ ਅੱਜ ਜਿੰਨਾ ਪਾਣੀ ਆ, ਜੇ ਇਸ ਟਾਈਮ ਜਿੰਨਾ ਪਾਣੀ ਚੱਲ ਰਿਹਾ, ਅੱਜ ਹਫਤਾ ਹੋ ਗਿਆ ਇੰਨਾ ਪਾਣੀ ਚੱਲਦੇ ਨੂੰ, ਜੇ ਕਿਤੇ ਉਹ ਸਥਿਤੀ ਤੇਈ ਵਾਲੀ ਹੁੰਦੀ ਤਾਂ ਹੁਣ ਨੂੰ ਕਿਤੇ ਨਾ ਕਿਤੇ ਪਾਣੀ ਟੁੱਟ ਜਾਣਾ ਸੀ ਤੇ ਪਾਣੀ ਲੋਕਾਂ ਦਾ ਨੁਕਸਾਨ ਕਰਨਾ ਸੀ।
ਪਰ ਫਿਕਰ ਹਾਲ ਤੱਕ ਕਿਸਾਨਾਂ ਨੂੰ ਲੱਗ ਰਿਹਾ, ਕਿਉਂਕਿ ਜਦੋਂ ਉਦੋਂ ਨੁਕਸਾਨ ਕਾਫੀ ਹੋਇਆ ਤਾਂ ਕਿਤੇ ਨਾ ਕਿਤੇ ਡਰ ਤਾਂ ਸਤਾਉਂਦਾ ਹੀ ਹੈ ਕਿ ਜਦੋਂ ਦੁਬਾਰੇ ਉਹ ਲੈਵਲ ਦੇਖਦੇ ਆ ਖਤਰੇ ਦੇ ਨਿਸ਼ਾਨ ਦਾ।
ਬਾਈ ਫਿਕਰ ਤਾਂ ਹੈਗਾ ਹੀ ਆ, ਚਾਰ ਚਾਰ ਪੰਜ ਪੰਜ ਫੁੱਟ ਹੁਣ ਵੀ ਲੋਕਾਂ ਦੀ ਜ਼ਮੀਨ ਨਾਲੋਂ ਇਹ ਪਾਣੀ ਉੱਚਾ ਚੱਲ ਰਿਹਾ ਇਸ ਟਾਈਮ ਤੇ। ਉੱਚਾ ਚੱਲਣ ਦਾ ਖਤਰਾ ਇਹ ਆ ਵੀ ਕਈ ਵਾਰ ਕਈ ਜ਼ਿਮੀਂਦਾਰ ਇਹ ਪਤਾ ਨਹੀਂ ਲੱਗਦਾ, ਕਈ ਵਾਰ ਪਾਈਪ ਦੱਬਦੇ ਨੇ ਪਾਣੀ ਕਰਕੇ, ਵੀ ਉਹ ਪਾਣੀ ਖੇਤ ਨੂੰ ਲਾਉਣ ਵਾਸਤੇ ਜਦੋਂ ਥੋੜਾ ਹੁੰਦਾ ਉਹ ਉਹ ਪੈਪ 'ਚ ਰਹਿ ਜਾਂਦੀ ਆ, ਮਿੱਟੀ ਪੋਲੀ ਹੋ ਜਾਂਦੀ ਆ, ਉੱਥੋਂ ਟੁੱਟਣ ਦਾ ਖਤਰਾ ਹੁੰਦਾ, ਉਹ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ, ਉਦੋਂ ਹੀ ਪਤਾ ਲੱਗਦਾ ਜਦੋਂ ਕਿਤੇ ਪਾਣੀ ਟੁੱਟਦਾ। ਹੁਣ ਕਈ ਜਗ੍ਹਾ ਤੇ ਹੋ ਰਿਹਾ ਵੀ ਉਹ ਪਾਣੀ ਉੱਚਾ ਕਰਕੇ ਕਿਤੇ ਮਾੜਾ ਮੋਟਾ ਖੱਡਾਂ ਖੁੱਡਾਂ ਕਰਕੇ ਉਹ ਰਸੀ ਜਾਂਦਾ ਪਾਣੀ, ਪਰ ਲੋਕ ਜਿਹੜੇ ਜ਼ਿਮੀਂਦਾਰ ਨੇ ਕਈ ਕਈ ਪਿੰਡਾਂ ਦੇ ਜਿਹੜੇ ਰਿਲੇਟਡ ਨੇ ਇੱਥੇ, ਉਹ ਬੈਠੇ ਨੇ, ਉਹ ਦੇਖ ਰਹੇ ਨੇ, ਪੁਆਇੰਟ ਤੇ ਪੁਆਇੰਟ ਸੌ ਸੌ ਬੰਦਾ ਬੈਠਾ ਸਾਡਾ, ਤੇ ਮਨਰੇਗਾ ਦਾ ਸਾਡੇ ਬਹੁਤ ਜ਼ਿਆਦਾ ਸਹਿਯੋਗ ਆ ਆਲੇ ਦੁਆਲੇ ਦੇ ਪਿੰਡਾਂ ਦਾ, ਜਿਹੜੇ ਇੱਥੇ ਦੇਖੋ ਹਜ਼ਾਰਾਂ ਕੱਟਾ ਇੱਥੇ ਭਰਿਆ ਪਿਆ ਮਿੱਟੀ ਦਾ, ਜਦੋਂ ਵੀ ਜਿੱਥੇ ਵੀ ਲੋੜ ਹੁੰਦੀ ਹੈ ਟਰੈਲੀ ਭਰ ਕੇ ਉੱਥੇ ਪਹੁੰਚ ਜਾਂਦਾ, ਤੇ ਬੜੀ ਮੁਸਤੈਦੀ ਨਾਲ ਲੋਕ ਖੜੇ ਨੇ। ਅੱਜ ਸਾਡੇ ਇੱਥੇ ਗੋਇਲ ਸਾਹਿਬ ਤੇ ਅਰੋੜਾ ਸਾਹਿਬ ਵੀ ਆ ਕੇ ਗਏ ਨੇ, ਉਹ ਵੀ ਦੇਖ ਕੇ ਗਏ ਨੇ, ਲੋਕਾਂ ਨੂੰ ਮਜ਼ਬੂਤੀ ਨਾਲ ਰਹਿਣ ਦਾ ਵੀ ਕਹਿ ਕੇ ਗਏ ਨੇ, ਡੀ ਸਾਹਿਬ ਆਏ ਨੇ, ਸਾਰਿਆਂ ਨੇ। ਚਲੋ ਪ੍ਰਸ਼ਾਸਨ ਦਾ ਇਹ ਹੁੰਦਾ ਵੀ ਪਿੱਛੇ ਖੜਿਆ, ਪਿੱਠ ਤੇ ਖੜਾ, ਉਹਦਾ ਥੋੜਾ ਲੋਕਾਂ ਨੂੰ ਮਹਿਸੂਸ ਹੁੰਦਾ ਵੀ ਸਾਡੇ ਨਾਲ ਸਰਕਾਰ ਖੜੀ ਆ ਤੇ ਸਾਡੇ ਨਾਲ ਪ੍ਰਸ਼ਾਸਨ ਖੜਾ, ਉਹ 'ਚ ਹੌਸਲਾ ਹੋ ਜਾਂਦਾ ਜ਼ਿਮੀਂਦਾਰ ਨੂੰ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੋਣਾ, ਜਿਹੜੀ ਚੀਜ਼ ਦੀ ਲੋੜ ਆ ਐਸਡੀਐਮ ਸਾਹਿਬ ਨੇ ਸਾਡੇ ਉਹ ਪ੍ਰੋਵਾਈਡ ਕਰਾਉਂਦੇ ਨੇ ਇੱਥੇ।
ਬਿਲਕੁਲ, ਹਰ ਇੱਕ ਚੀਜ਼ ਹੈ ਜਿਹੜੀ ਉਹ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਔਰ ਇਹ ਲੱਖ ਦੇ ਕਰੀਬ ਜਿਹੜਾ ਦੱਸਿਆ ਜਾ ਰਿਹਾ ਕਿ ਸੈਂਡ ਬੈਗ ਜਿਹੜੇ ਦਿੱਤੇ ਗਏ ਨੇ, ਜੰਬੋ ਜਿਹੜੇ ਵੱਡੇ ਬੈਗ ਨੇ ਉਹ ਤਿਆਰ ਕੀਤੇ ਗਏ ਨੇ, ਤਾਂ ਜੋ ਜੇ ਕੋਈ ਅਣਸੁਖਾਵੀਂ ਸਥਿਤੀ ਬਣਦੀ ਹੈ ਤਾਂ ਇਹਨੂੰ ਜੇਸੀਬੀ ਦੀ ਮਦਦ ਦੇ ਨਾਲ ਜੇ ਕੋਈ ਪਾੜ ਪੈਂਦਾ ਤਾਂ ਉਸ ਦੇ ਵਿੱਚ ਜਲਦ ਤੋਂ ਜਲਦ ਲਗਾਇਆ ਜਾ ਸਕੇ। ਕਿਉਂਕਿ ਦੋ ਹਜ਼ਾਰ ਤੇਈ ਦੀ ਜਿਹੜੀ ਜਦੋਂ ਟੁੱਟਿਆ ਸੀ ਘੱਗਰ ਹੈ ਤਾਂ ਉਦੋਂ ਵੱਡੇ ਪੱਧਰ ਤੇ ਜਿਹੜੇ ਜਿਹੜੇ ਸਤਵੰਜਾ ਜਗ੍ਹਾ ਤੋਂ ਜਿਹੜਾ ਕਿਨਾਰੇ ਸੀਗੇ ਉਹ ਟੁੱਟ ਗਏ ਸੀਗੇ, ਤਾਂ ਉਸੇ ਨੂੰ ਦੇਖਦੇ ਹੋਏ ਹੁਣ ਲਗਾਤਾਰ ਘੱਗਰ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਦੇ ਉੱਪਰ ਚੱਲ ਰਿਹਾ, ਕਿਉਂਕਿ ਜੇ ਖਤਰੇ ਦੇ ਨਿਸ਼ਾਨ ਦੀ ਗੱਲ ਕਰੀਏ ਤਾਂ ਸੱਤ ਸੌ ਅੜਤਾਲੀ ਪੁਆਇੰਟ ਹੈ, ਸਿਰਫ ਤਿੰਨ ਇੰਚ ਜਿਹੜਾ ਫਰਕ ਹੈਗਾ ਉਹ ਖਤਰੇ ਦੇ ਨਿਸ਼ਾਨ ਤੋਂ ਹੈ। ਪਰ ਹੋਰ ਪਾਣੀ ਵਧਣ ਦੀ ਉਮੀਦ ਹੈ, ਕਿਉਂਕਿ ਸੁਖਨਾ ਲੇਕ ਦੇ ਗੇਟ ਨੇ ਜਿਹੜੇ ਉਹ ਖੋਲ੍ਹੇ ਗਏ ਨੇ, ਜਿਸ ਦੇ ਨਾਲ ਆਉਣ ਵਾਲੇ ਜਿਹੜੇ ਅੜਤਾਲੀ ਘੰਟੇ ਨੇ ਅਸੀਂ ਕਹਿ ਲਈਏ ਤਾਂ ਉਹ ਕਿਤੇ ਨਾ ਕਿਤੇ ਜਿਹੜੇ ਖਤਰੇ ਵਾਲੇ ਬਣੇ ਹੋਏ ਨੇਗੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਵੱਡੇ ਪੱਧਰ ਤੇ ਮਨਰੇਗਾ ਆ ਗਈ ਜਿਹੜੀ ਉਹ ਵੱਖ-ਵੱਖ ਕਿਨਾਰਿਆਂ ਤੇ ਜਿੱਥੇ ਜਿੱਥੇ ਵੀ ਕਿਨਾਰੇ ਕਮਜ਼ੋਰ ਨੇ, ਇਸ ਜਗ੍ਹਾ ਦੇ ਉੱਪਰ ਇਹ ਮਕਰੋੜ ਸਾਹਿਬ ਪਿੰਡ ਹੈ ਜਿੱਥੋਂ ਸੈਂਡ ਬੈਗ ਤਿਆਰ ਕੀਤੇ ਜਾਂਦੇ ਨੇ ਤੇ ਇਸ ਤੋਂ ਬਾਅਦ ਇਸ ਨੂੰ ਟਰਾਲੀਆਂ ਦੇ ਵਿੱਚ ਭਰ ਕੇ ਜਿੱਥੇ ਜਿੱਥੇ ਵੀ ਘੱਗਰ ਦੇ ਕਿਨਾਰੇ ਕਮਜ਼ੋਰ ਨੇ ਉੱਥੇ ਲਿਜਾਇਆ ਜਾ ਰਿਹਾ ਹੈਗਾ, ਕਿਉਂਕਿ ਅਗਲਾ ਜਿਹੜਾ ਸਮਾਂ ਹੈਗਾ ਉਹ ਇਸੇ ਜਗ੍ਹਾ ਤੋਂ ਜਿਹੜਾ ਕਿਤੇ ਨਾ ਕਿਤੇ ਨਾਜ਼ੁਕ ਬਣਿਆ ਹੋਇਆ ਹੈ, ਜਿੱਥੋਂ ਹਰ ਸਾਲ ਜਿਹੜਾ ਘੱਗਰ ਆ ਕਿਤੇ ਨਾ ਕਿਤੇ ਟੁੱਟ ਜਾਂਦਾ ਹੈਗਾ। DainikSavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।